ਮੈਂ ਵੀ ਚੰਗਾ, ਮੇਰਾ ਪਿਓ ਵੀ ਚੰਗਾ, ਮੇਰੀ ਮਾਂ ਵੀ ਚੰਗੀ, ਰਿਸ਼ਤੇਦਾਰ, ਰਿਸ਼ਤੇਦਾਰ ਭੈਣ ਚੋਦ।
गजब बेइज्जती है।
ਨਹੀਂ ਨਹੀਂ ਨਹੀਂ, ਰਿਸ਼ਤੇਦਾਰਾਂ ਨੂੰ ਗਾਲਾਂ ਥੋੜਾ ਕੱਢਾਂਗੇ ਆਪਾਂ। ਰਿਸ਼ਤੇਦਾਰ ਤਾਂ ਇੱਕ ਨੰਬਰ ਬੰਦੇ ਐ।
हमको सिखा रिया है।
ਉਹਨਾਂ ਦਾ ਤਾਂ ਕਹਿਣਾ ਹੀ ਕੀ। ਤੇ ਨਾਲੇ ਤੂੰ ਉੱਥੇ ਬੈਠਾ ਕੀ ਕਰਦਾ? ਮੈਂ ਸੋਚਿਆ ਬਾਪੂ ਜਾਗਰਣ ਲਾਈ ਬੈਠਾ, ਕਾਹਤੋਂ ਪਰੇਸ਼ਾਨ ਕਰਨਾ, ਆਪਾਂ ਵੀ ਸਾਈਡ ਤੇ ਬਹਿ ਕੇ ਦੋ ਭਜਨ ਸੁਣ ਲੈਂਦੇ ਆ। ਅੱਛਾ, ਉਹ ਤਾਂ ਠੀਕ ਹੈ। ਤੇ ਨਾਲੇ ਮੈਂ ਤੈਨੂੰ ਦੁਕਾਨ ਤੇ ਭੇਜਿਆ ਸੀਗਾ, ਇੰਨੀ ਦੇਰ ਕਿਵੇਂ ਲਾਤੀ? ਯਾਰ ਬਾਪੂ, ਤੈਨੂੰ ਪਤਾ ਤਾਂ ਹੈ ਵੀ ਦੁਕਾਨ ਕਿੰਨੀ ਦੂਰ ਆ। ਪਹਿਲਾਂ ਮੈਂ ਇੱਥੋਂ ਪੈਦਲ ਗਿਆ, ਉੱਥੇ ਜਾ ਕੇ ਸਮਾਨ ਲਿਆ, ਫਿਰ ਉੱਥੇ ਫੋਨ ਪੇ ਨਹੀਂ ਚੱਲਿਆ, ਫਿਰ ਮੈਂ ਘਰ ਵਾਪਿਸ ਆਇਆ, ਤੁਹਾਡੇ ਬਟੂਏ 'ਚ ਪੈਸੇ ਕੱਢੇ, ਫਿਰ ਦੁਕਾਨ ਤੇ ਗਿਆ ਤੇ ਫਿਰ ਆ ਡੱਬੀ ਲੈ ਕੇ ਆਇਆ। ਡੱਬੀ ਤੇ ਬਾਕੀ ਬਚੇ ਪੈਸੇ ਕਿੱਥੇ ਆ? ਉਹ ਪਈ ਤੁਹਾਡੇ ਸਰਾਣੇ।
चीटिंग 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 करता है तू।
ਕਿੰਨੀਆਂ ਘੱਟ ਤੀਲਾਂ ਡੱਬੀ 'ਚ, ਤੇ ਉਹ ਵੀ ਪੰਜਾਂ ਦੀ। ਮਹਿੰਗਾਈ ਬਹੁਤ ਵੱਧ ਗਈ ਹੈ। ਬਹੁਤ ਕੀ, ਬਹੁਤ ਜ਼ਿਆਦਾ ਵੱਧ ਗਈ ਆ। ਸਾਡੇ ਵੇਲੇ ਨਾ ਇੰਨੀ ਮਹਿੰਗਾਈ ਨਹੀਂ ਹੁੰਦੀ ਸੀ। ਮੈਨੂੰ ਤਾਂ ਲੱਗਦਾ ਬਾਪੂ, ਮੈਂ ਆਪਦਾ ਜੀਵਨ ਯਾਪਨ ਕਰਨ ਵਾਸਤੇ ਨਾ ਗੋਲੀਆਂ ਵੇਚਣੀਆਂ ਪੈਣਗੀਆਂ। ਨਹੀਂ ਨਹੀਂ ਨਹੀਂ, ਇਹ ਗਲਤ ਗੱਲ ਆ। ਲੈ, ਇਹ 'ਚ ਕਿਹੜੀ ਗਲਤ ਗੱਲ ਆ? ਜੇ ਤੂੰ ਆਪਦੀਆਂ ਗੋਲੀਆਂ ਹੀ ਵੇਚ ਦੇਂਗਾ ਤਾਂ ਆਪਦੀ ਸੰਤਾਨ ਕਿਵੇਂ ਪੈਦਾ ਕਰੇਂਗਾ? ਆਪਦਾ ਵੰਸ਼ ਅੱਗੇ ਕਿਵੇਂ ਵਧਾਏਂਗਾ?
बात तो सही है।
ਮੈਂ ਤੁਹਾਡੀਆਂ ਗੋਲੀਆਂ ਦੀ ਗੱਲ ਕਰਦਾ ਹੈਂ। ਲਾਹੌਰ ਹੁਣ ਕੰਮ ਦੀਆਂ ਵੀ ਨਹੀਂ ਰਹੀਆਂ, ਢਲਕੀਆਂ ਪਈਆਂ, ਖਾਮਖਾ ਭਾਰ ਲਟਕੀ ਜਾਂਦਾ।
कोई तरीका है भीख मांगने का?